ACP north ਤੇ SHO Salem Tabri, ਇਹਨਾਂ ਦੀ ਟੀਮ ਨੂੰ ਜੀ ਵਧੀਆ ਇੱਕ ਸਫਲਤਾ ਮਿਲੀ ਹੈ। ਇਹਨਾਂ ਨੇ ਇੱਕ ਸਨੈਚਰਸ ਤੇ ਮੋਟਰਸਾਈਕਲ ਚੋਰ ਉਹ ਗਿਰੋਹ ਜਿਹੜਾ ਹੈਗਾ ਉਹ ਫੜਿਆ ਹੈ, ਜਿਹਦੇ ਵਿੱਚ ਟੋਟਲ ਇਹ ਗਿਰੋਹ ਦੇ ਤਿੰਨ ਦੋਸ਼ੀ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਕੋਲੋਂ ਸਾਨੂੰ ਦੋ ਮੋਟਰਸਾਈਕਲ ਜਿਹੜੇ ਇਹਨਾਂ ਨੇ ਚੋਰੀ ਕੀਤੇ ਸੀਗੇ ਤੇ ਨਾਲ ਨੌ ਮੋਬਾਈਲ ਫੋਨ ਜਿਹੜੇ ਇਹਨਾਂ ਨੇ ਸਨੈਚ ਕੀਤੇ ਸੀਗੇ ਤੇ ਜਿਹੜਾ ਵਾਰਦਾਤ ਵਿੱਚ ਇਹ ਲੋਹੇ ਦਾ ਦਾਤ ਵਰਤਦੇ ਸੀਗੇ, ਉਹ ਵੀ ਅਸੀਂ ਰਿਕਵਰ ਕੀਤਾ ਤੇ ਇਹ ਵਧੀਆ ਕਾਮਯਾਬੀ ਹੈ। ਇਹ ਏਰੀਏ ਦੇ ਵਿੱਚ ਕਾਫੀ ਜਿਹੜਾ ਪਿਛਲੇ ਕੁਝ ਸਮੇਂ ਤੋਂ ਵਾਰਦਾਤਾਂ ਕਰ ਰਹੇ ਸੀਗੇ ਤੇ ਇਹਨਾਂ ਨੂੰ ਕਾਬੂ ਕਰਕੇ ਅਸੀਂ FIR register ਕੀਤੀ ਹੈ ਤੇ ਹੁਣ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਅੱਗੇ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ। ਇਹਨਾਂ ਵਿੱਚੋਂ ਜਿਹੜਾ ਇੱਕ ਦੋਸ਼ੀ ਕੇਤਨ ਕੁਮਾਰ ਹੈਗਾ, ਉਹਦੇ ਖਿਲਾਫ ਆਲਰੇਡੀ ਪਹਿਲਾਂ ਜਿਹੜੇ ਚਾਰ ਪਰਚੇ ਦਰਜ ਨੇ ਵੱਖ-ਵੱਖ ਥਾਣਿਆਂ ਵਿੱਚ, ਸਾਰੇ ਤਕਰੀਬਨ ਚੋਰੀ ਦੇ ਨੇ। ਜਿਹੜੇ ਬਾਕੀ ਦੋ ਦੋਸ਼ੀ ਹੈ, ਉਹਨਾਂ ਦੇ ਖਿਲਾਫ ਵੀ ਇੱਕ ਇੱਕ ਪਰਚਾ ਜਿਹੜਾ ਹੈਗਾ ਉਹ ਪਹਿਲਾਂ ਹੈਗਾ।
ਸਰ, ਕਿੰਨੀ ਕੁ ਦੇਰ ਤੋਂ ਇਹ ਚੋਰੀ ਇਦਾਂ ਕਰਦੇ ਪਏ ਸੀ, ਖੋਹ ਕਰਦੇ ਪਏ ਸੀ?
ਜਿਹੜਾ ਇਹ ਚ ਮੇਨ ਦੋਸ਼ੀ ਕੇਤਨ ਕੁਮਾਰ ਹੈਗਾ, ਉਹਦੇ ਖਿਲਾਫ ਸਭ ਤੋਂ ਪਹਿਲਾਂ 2021 ਦਾ ਪਰਚਾ ਹੈਗਾ, ਇੱਕ ਕਾਮਦੇਵ ਹੈਗਾ, ਉਹ 2020 ਦਾ ਪਰਚਾ ਹੈਗਾ। ਉਸ ਤੋਂ ਬਾਅਦ ਮਤਲਬ ਤੁਸੀਂ ਕਹਿ ਸਕਦੇ ਹੋ ਕਿ 2021 ਤੋਂ ਲੈ ਕੇ, 2020, 2021 ਤੋਂ ਲੈ ਕੇ ਜਿਹੜਾ ਹੈਗਾ ਇਹ ਐਕਟਿਵ ਹੈਗੇ ਨੇ। FIR ਹੋ ਜਾਂਦੀ ਹੈ, ਅਰੈਸਟ ਹੋ ਜਾਂਦੀ ਹੈ, ਉਸ ਤੋਂ ਬੇਲ ਤੇ ਆ ਕੇ ਫੇਰ ਸ਼ੁਰੂ ਕਰ ਦਿੰਦੇ ਨੇ।
ਤੇ ਰਹਿਣ ਵਾਲੇ ਕਿੱਥੇ ਦੇ ਆਪਣੇ?
ਸਾਰੇ ਜਿਹੜੇ ਹੈਗੇ ਨੇ ਜੀ ਪੀਰੂ ਬੰਦਾ ਏਰੀਆ ਜਿਹੜਾ ਸਲੇਮ ਟਾਬਰੀ ਦਾ ਏਰੀਆ, ਉੱਥੇ ਰਹਿੰਦੇ। ਇਹ ਹੁਣ ਅਸੀਂ ਕਰ ਰਹੇ ਹੈਗੇ ਹਾਂ ਕਿ ਇਹ ਬੇਸਿਕਲੀ ਸਾਨੂੰ ਲੱਗਦਾ ਹੈ ਕਿ ਨਸ਼ੇ ਦੇ ਆਦੀ ਹੈਗੇ ਆ, ਉਹ ਇਨਵੈਸਟੀਗੇਸ਼ਨ ਦਾ ਅੱਗੇ ਪਾਰਟ ਹੈ ਕਿ ਕਿੱਥੋਂ ਖਰੀਦਦੇ ਆ, ਕਿੱਥੇ, ਉਹ ਸਾਰਾ ਕੁਝ ਅਸੀਂ ਕਰਾਂਗੇ ਜੀ।
ਤੇ ਸਰ, ਪਿੱਛੋਂ ਦੇ ਕਿੱਥੇ ਨੇ, ਇੱਥੇ ਦੇ ਜਾਂ ਬਾਹਰ ਦੇ?
ਇਹ ਇੱਥੇ ਦੇ ਹੀ ਨੇ ਜੀ, ਪੰਜਾਬੀ ਨੇ।
ਪੰਜਾਬੀ ਹੈ ਸਰ, ਪ੍ਰਵਾਸੀ ਤਾਂ ਨਹੀਂ?
ਨਹੀਂ, ਪੰਜਾਬੀ ਨੇ ਜੀ ਇਹ।
ਸਰ, ਇਹਨਾਂ ਦੀ ਏਜ ਕਿੰਨੀ ਕਿੰਨੀ ਹੈ ਜੀ?
ਇਹ ਇੱਕ ਦੀ ਉਮਰ 23 ਸਾਲ ਹੈ ਜੀ, ਇੱਕ 26 ਸਾਲ, ਇੱਕ 24 ਸਾਲ।
ਇਹ ਸਰ, ਜਿਹੜੇ ਹਥਿਆਰ ਲਿਆਂਦੇ ਨੇ, ਇਹ ਲਿਆਂਦੇ ਕਿੱਥੋਂ ਨੇ? ਕੌਣ ਇਹਨਾਂ ਨੂੰ ਪ੍ਰੋਵਾਈਡ ਕਰਦਾ?
ਇਹ ਹਥਿਆਰ ਇਹ ਸਿਰਫ ਲੋਹੇ ਦਾ ਦਾਤ ਹੈ ਜਿਹੜਾ ਕਿ ਈਜ਼ੀਲੀ ਅਵੇਲੇਬਲ ਮਿਲ ਜਾਂਦਾ।
ਕਿਤੋਂ ਵੀ ਮਾਰਕੀਟ ਤੋਂ ਆਪਾਂ ਲੈ ਸਕਦੇ ਹਾਂ, ਐਗਰੀਕਲਚਰ ਪਰਪਸ ਲਈ ਵੀ ਹੋਰ ਯੂਜ਼ ਹੁੰਦਾ ਹੈਗਾ, ਉਹ ਈਜ਼ੀਲੀ ਅਵੇਲੇਬਲ ਹੈ ਮਾਰਕੀਟ 'ਚ।
ਅੱਜ ਕੱਲ੍ਹ ਸਰ ਲਗਾਤਾਰ ਵਾਰਦਾਤਾਂ ਵੱਧ ਰਹੀਆਂ ਨੇ, ਤੇ ਕੀ ਇਹ ਸ਼ਾਪਕੀਪਰ ਨੂੰ ਪੁਲਿਸ ਵੱਲੋਂ ਕੋਈ ਹਦਾਇਤਾਂ ਹੈਗੀਆਂ ਨੇ ਕਿ ਦਾਜ ਜਿਹੜੇ ਦਿੱਤੇ ਜਾਂਦੇ ਨੇ ਉਹਨਾਂ ਨੂੰ?
ਉਹ ਥੋੜ੍ਹਾ ਵੈਰੀਫਾਈ ਕਰਕੇ ਦੇਣਾ ਚਾਹੀਦਾ ਤੇ ਬੇਸਿਕਲੀ ਜਿਹੜਾ ਮੋਬਾਈਲ ਫੋਨਸ ਵਾਲੇ ਸ਼ੌਪਕੀਪਰ ਨੇ, ਉਹਨਾਂ ਨੂੰ ਉਹ ਹੈਗਾ ਕਿ ਜਦੋਂ ਮੋਬਾਈਲ ਤੁਸੀਂ ਕੋਈ ਖਰੀਦਦੇ ਹੋ, ਸਨੈਚ ਕੀਤਾ ਹੋਇਆ, ਚੋਰੀ ਕੀਤਾ, ਉਹਨੂੰ ਵੈਰੀਫਾਈ ਕਰਕੇ ਖਰੀਦੋ।
ਸਰ, ਇਹ ਵੇਚਦੇ ਕਿਤੇ ਪਤਾ ਲੱਗਿਆ ਵੀ ਵੇਚਦੇ ਵੀ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਹੁਣ ਸਾਰਾ ਅਸੀਂ ਪੁਲਿਸ ਰਿਮਾਂਡ ਲਿੱਤਾ।
ਚੋਰੀ ਕਰਦੇ ਕਿਉਂ ਸੀ? ਕੀ ਕਾਰਨ ਸੀ? ਕੋਈ ਸੌਖੇ ਅਮੀਰ ਹੋਣ ਲਈ ਜਾਂ ਆਪਣੀ ਐਸ਼ ਪ੍ਰਸਤੀ ਕਿਉਂ ਕਰਦੇ ਸੀ? ਇਹਦੇ ਬਾਰੇ ਥੋੜ੍ਹਾ।
ਦੇਖੋ, ਜੋ ਹਾਲ ਤੱਕ ਸਾਡੀ ਮੁੱਢਲੀ ਤਫਤੀਸ਼ ਵਿੱਚ ਲੱਗਿਆ ਕਿ ਥੋੜ੍ਹੇ ਨਸ਼ੇ ਦੇ ਆਦੀ ਨੇ, ਪਰ ਹੁਣ ਅਸੀਂ ਜਿਹੜਾ ਨਸ਼ੇ ਵਾਲਾ ਐਂਗਲ, ਉਹ ਡੀਪ ਇਨਵੈਸਟੀਗੇਸ਼ਨ ਕਰਾਂਗੇ ਕਿ ਕਿੱਥੋਂ ਲੈ ਕੇ ਆਉਂਦੇ ਸੀਗੇ, ਪੀਂਦੇ ਨੇ, ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਅਡਲਟ ਨੇ ਜਾਂ ਕਿੱਦਾਂ ਨੇ?
ਅਡਲਟ ਨੇ ਜੀ, ਸਾਰੇ ਦੀ ਉਮਰ ਤਕਰੀਬਨ 23 ਤੋਂ ਲੈ ਕੇ 26 ਸਾਲ ਤੱਕ।
ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ।